ਜੀ ਸਰ, ਪਿੰਡ ਵਾਲਿਆਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸ਼ਰਨ ਸਿੰਘ, ਸਰਪੰਚ ਪਿੰਡ ਸਹਾਰੀ। ਮੈਂ ਆਪਣੇ ਨਗਰ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਵੱਡੀ ਪਿੰਡ ਦੀ ਜ਼ਿੰਮੇਵਾਰੀ ਦਿੱਤੀ, ਤਹਿ ਦਿਲ ਤੋਂ ਧੰਨਵਾਦ ਹਾਂ ਔਰ ਲੋਕਾਂ ਨੂੰ, ਪਿੰਡ ਵਾਲਿਆਂ ਨੂੰ, ਨਗਰ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਜਿਸ ਭਾਵਨਾ ਨਾਲ ਤੁਸੀਂ ਮੈਨੂੰ ਸਰਪੰਚ ਚੁਣਿਆ, ਮੈਂ ਤੁਹਾਡੀਆਂ ਭਾਵਨਾ 'ਤੇ ਪੂਰਾ ਉਤਰਾਂਗਾ ਔਰ ਪਿੰਡ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਵਿਕਾਸ ਕਰਾਂਗਾ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹਨ ਜਿਹੜੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਰਾਏ ਜਾਣੇ?
ਪਿਛਲੀ ਪੰਚਾਇਤ ਵਿੱਚ ਕਾਫੀ ਗਲੀਆਂ ਨਾਲੀਆਂ ਵੀ ਬਣੀਆਂ, ਕੁਛ ਬਹੁਤ ਰਹਿ ਵੀ ਗਈਆਂ। ਉਹ ਗਲੀਆਂ ਨਾਲੀਆਂ ਜਿਹੜੀਆਂ ਉਹ ਦੁਬਾਰਾ ਅਸੀਂ ਸ਼ੁਰੂ ਕਰਵਾਈਆਂ ਹੋਈਆਂ ਨੇ, ਜਿਨ੍ਹਾਂ ਦਾ ਕੰਮ ਚੱਲ ਵੀ ਰਿਹਾ। ਔਰ ਬਹੁਤ ਸਾਰੇ ਜਿਵੇਂ ਛੱਪੜ ਦਾ ਕੰਮ ਆ, ਪਿੰਡ ਦੇ ਵਿੱਚ ਨਸ਼ੇ ਨੂੰ ਰੋਕਣ ਥੰਮ ਵਾਸਤੇ ਨੌਜਵਾਨਾਂ ਨੂੰ ਆਪਾਂ ਨਸ਼ੇ ਤੋਂ ਪਰਾਂ ਕਰਕੇ ਉਹਨਾਂ ਨੂੰ ਖੇਡ ਸਟੇਡੀਅਮ ਬਣਾਉਣ ਦੀ ਜਿਹੜੀ ਪ੍ਰਪੋਜ਼ਲ ਜਿਹੜੀ ਆ, ਉਹ ਸਰਕਾਰ ਕੋਲੋਂ ਪੈਸੇ ਲਵਾਂਗੇ। ਛੱਪੜਾਂ ਨੂੰ ਸਫਾਈ ਦਾ ਕੰਮ ਕਰਾਂਗੇ ਔਰ ਸਕੂਲ ਨੂੰ ਅਪਗ੍ਰੇਡ ਜਿਹੜਾ ਕਰਵਾਉਣ ਦੀ ਵੀ ਸਾਡੀ ਪ੍ਰਪੋਜ਼ਲ ਆ। ਪਿੰਡ ਦੇ ਵਿੱਚ ਲਾਇਬ੍ਰੇਰੀ ਵੀ ਲਿਆਉਣ ਦੀ ਪ੍ਰਪੋਜ਼ਲ ਆ। ਨਗਰ ਦੇ ਵਿੱਚ ਸੋਲਰ ਲਾਈਟਾਂ ਜਿਹੜੀਆਂ, ਉਹ ਵੀ ਸਰਕਾਰ ਤੋਂ ਮੰਗ ਕਰਾਂਗੇ ਕਿ ਉਹ ਵੀ ਸਾਡੇ ਨਗਰ ਦੇ ਵਿੱਚ ਜਿਹੜੀਆਂ ਸੋਲਰ ਲਾਈਟਾਂ ਜਿਹੜੀਆਂ ਉਹ ਲੱਗਣ। ਬੱਚਿਆਂ ਵਾਸਤੇ ਜਿੰਮ ਜਿਹੜੀ ਆ, ਉਹ ਵੀ ਲੈ ਕੇ ਪਿੰਡ ਦੇ ਵਿੱਚ ਆਵਾਂਗੇ ਜੀ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਸੋ ਤੁਹਾਡੀ ਪੰਚਾਇਤ ਵੱਲੋਂ ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਏਗਾ?
ਅਸੀਂ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਖੇਡਣ ਵਾਸਤੇ ਸਟੇਡੀਅਮ ਜਿਹੜਾ ਵਾ ਉਹ ਬਣਵਾਵਾਂਗੇ ਔਰ ਬੱਚਿਆਂ ਨੂੰ ਖੇਡਣ ਵਾਸਤੇ ਪ੍ਰੇਰਿਤ ਕਰਾਂਗੇ ਤਾਂ ਕਿ ਬੱਚਿਆਂ ਦੀ ਰੁਚੀ ਜਿਹੜੀ ਆ ਉਹ ਖੇਡ ਵੱਲ ਵਧੇ। ਇੱਥੋਂ ਖੇਡ ਕੇ ਉਹ ਪੰਜਾਬ ਦੇ ਵਿੱਚ ਜਾਣ, ਇੰਡੀਆ ਦੇ ਵਿੱਚ ਜਾਣ, ਸਾਡੇ ਇਸ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੇ ਨਗਰ ਦਾ ਜਿਹੜਾ ਉਹ ਦੁਨੀਆ ਦੇ ਵਿੱਚ ਨਾਮ ਰੋਸ਼ਨ ਹੋਵੇ, ਉਹ ਇਹ ਬੱਚਿਆਂ ਨੂੰ ਅਸੀਂ ਪ੍ਰੇਰਨਾ ਕਰਾਂਗੇ ਜੀ।
ਜੀ ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਰੁਜ਼ਗਾਰ ਚਾਹੀਦਾ ਹੁੰਦਾ, ਉਹ ਨਾਂ ਰਹਿ ਜਾਂਦੇ ਨੇ। ਸੋ ਨਜਾਇਜ਼ ਨਾਂ ਜਿਹੜੇ ਤੁਸੀਂ ਵੇਖਿਆ ਹੋਵੇਗਾ, ਬਹੁਤੇ ਥਾਂ ਸੋਸ਼ਲ ਮੀਡੀਆ 'ਤੇ ਸੁਣਿਆ ਹੋਵੇਗਾ, ਪੈ ਜਾਂਦੇ ਨੇ। ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਅਸੀਂ ਨਰੇਗਾ ਦੇ ਵਿੱਚ ਬਹੁਤ ਹੀ ਸੋਚ ਸਮਝ ਕੇ ਨਾਂ ਜਿਹੜੇ ਆ ਪਾ ਰਹੇ ਹਾਂ, ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਨੂੰ ਰੁਜ਼ਗਾਰ ਦੇਣ ਦੀ ਲੋੜ ਆ, ਕਿਸੇ ਦਾ ਕੋਈ ਹੋਰ ਸੋਰਸ ਨਹੀਂ, ਉਹਨਾਂ ਨੂੰ 100 ਦਿਨ ਦਾ ਰੁਜ਼ਗਾਰ ਜਿਹੜੀ ਆ ਉਹ ਆਪਾਂ ਸਰਕਾਰ ਵੱਲੋਂ ਜੋ ਗਰੰਟੀ ਦਿੱਤੀ ਜਾਂਦੀ ਆ, ਉਹਦੇ ਉੱਤੇ ਪੂਰੀ ਤਰ੍ਹਾਂ ਉਤਰਾਂਗੇ। ਔਰ ਸਾਡੇ ਪਿੰਡ ਨਰੇਗਾ ਦਾ ਜਿਹੜਾ ਕੰਮ ਆ ਉਹ ਜਾਰੀ ਆ ਅਤੇ ਗਰੀਬ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲ ਰਿਹਾ, ਉਹ ਕੰਮ ਚੱਲ ਰਿਹਾ ਜੀ।
ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਲੋਕਾਂ ਦਾ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਨੇ। ਸੋ ਦੋ ਧੜਿਆਂ ਦੇ ਵਿੱਚ ਵੰਡ ਕੇ ਜਾਂਦਾ, ਪੈਸਾ ਵੀ ਖਰਾਬ ਹੁੰਦਾ ਤੇ ਸਮਾਂ ਵੀ ਖਰਾਬ ਹੁੰਦਾ।
ਸੋ ਇੱਕ ਸਰਪੰਚ ਦਾ ਕੀ ਫਰਜ਼ ਬਣਦਾ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਮੈਂ 2-3 ਮਹੀਨੇ ਤੋਂ ਇਸ ਪਿੰਡ ਦੀ ਸੇਵਾ ਜਿਹੜੀ ਆ ਉਹ ਸੰਭਾਲੀ ਹੋਈ ਆ। ਮੈਂ ਅੱਜ ਤੱਕ ਕੋਈ ਵੀ ਜਿਹੜਾ ਕੇਸ ਆਪਣੇ ਨਗਰ ਦਾ ਉਹ ਥਾਣੇ ਨਹੀਂ ਜਾਣ ਦਿੱਤਾ। ਮੈਂ ਵਕਤ ਦੀ ਲਾਏ ਇੱਥੇ ਈਵਨ ਸੱਬੀ ਦੇ ਕੇਸ ਵੀ ਬਣੇ, ਉਹ ਵੀ ਆਪਣੇ ਘਰ ਵਿੱਚ ਬੈਠ ਕੇ ਹੀ ਪੰਚਾਇਤ ਦੇ ਵਿੱਚ ਨਜਿੱਠੇ ਉਹਨਾਂ, ਰਾਜੀਨਾਮਾ ਜਿਹੜਾ ਉਹ ਗੌਰਮੈਂਟ ਉੱਥੇ ਥਾਣੇ ਦੇ ਕੇ ਆਇਆ। ਅੱਜ ਤੱਕ ਕੋਈ ਵੀ ਥਾਣੇ ਜਿਹੜਾ ਕੇਸ ਨਹੀਂ ਜਾਣ ਦਿੱਤਾ।
ਸਰਪੰਚ ਸਾਹਿਬ, ਕਈ ਵਾਰੀ ਰਾਸ਼ਨ ਕਾਰਡ ਦੀ ਸਮੱਸਿਆ ਬਣ ਜਾਂਦੀ ਹੈ ਤਾਂ ਪੈਨਸ਼ਨ ਨੂੰ ਲੈ ਕੇ ਵੀ ਜਿਹੜਾ ਗਰੀਬ ਆਦਮੀ ਦੋ ਧੜਿਆਂ ਦੇ ਵਿੱਚ ਵੰਡ ਕੇ ਜਾਂ ਉਲਝ ਜਾਂਦਾ ਵਾ, ਸੋ ਉਹਨੂੰ ਫਾਇਦਾ ਨਹੀਂ ਮਿਲਦਾ, ਇਨਸਾਫ ਨਹੀਂ ਮਿਲਦਾ। ਸੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਜਿਹੜਾ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਮੈਂ ਜਦੋਂ ਇਲੈਕਸ਼ਨ ਦੇ ਦੌਰਾਨ ਹੀ ਨਗਰ ਵਾਲਿਆਂ ਨੇ ਵਿਸ਼ਵਾਸ ਦਵਾਇਆ ਸੀ, ਭਾਵੇਂ ਕੋਈ ਵੋਟ ਪਾਵੇ ਭਾਵੇਂ ਨਹੀਂ ਪਾਵੇ, ਮੈਂ ਕੋਈ ਵੀ ਕਿਸੇ ਨਾਲ ਵਿਤਕਰਾ ਨਹੀਂ ਬਣਦਾ। ਜੋ ਕਿਸੇ ਦਾ ਹੱਕ ਹੋਵੇਗਾ, ਜੋ ਇਸ ਕਾਰਡਾਂ ਦੇ ਵਿੱਚ ਆਉਂਦਾ ਹੋਵੇਗਾ, ਜਿਹਦਾ ਹੱਕ ਬਣਦਾ ਉਹਨੂੰ ਦਵਾਇਆ ਜਾਵੇਗਾ। ਕਿਸੇ ਨਾਲ ਕੋਈ ਵਿਤਕਰਾ ਜਿਹੜਾ ਨਹੀਂ ਕੀਤਾ ਜਾਵੇਗਾ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਕੂਲ ਸਾਡਾ ਕਾਫੀ 1977-78 ਦਾ ਜਿਹੜਾ ਵਾ ਉਹ ਬਣਿਆ ਹੋਇਆ ਜੀ ਮਿਡਲ ਸਕੂਲ। ਉਸ ਤੋਂ ਬਾਅਦ ਆਪਾਂ ਸਰਕਾਰ ਤੋਂ ਮੰਗ ਕਰਾਂਗੇ ਕਿ ਸਾਡਾ ਸਕੂਲ ਨੂੰ ਜਿਹੜਾ ਅਪਗ੍ਰੇਡ ਕਰਕੇ ਜਿਹੜਾ ਵਾ ਪਲੱਸ 2 ਤੱਕ ਕੀਤਾ ਜਾਵੇ, ਤਾਂ ਕਿ ਜਿਹੜੇ ਗਰੀਬ ਬੱਚਿਆਂ ਦੇ ਲੋਕ ਬੱਚੇ ਨੇ, ਗਰੀਬਾਂ ਲੋਕਾਂ ਦੇ, ਉਹ ਸਾਡੇ ਨਗਰ ਵਿੱਚ ਪੜ੍ਹਨ, ਸਾਡੀਆਂ ਲੜਕੀਆਂ ਨੂੰ ਉੱਥੇ ਬਾਹਰ ਨਾ ਜਾਣਾ ਪਵੇ। ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਬਾਹਰ ਜਾਣ ਵਿੱਚ। ਉਹ ਸਕੂਲ ਸਾਨੂੰ ਅਪਗ੍ਰੇਡ ਜਿਹੜਾ ਕਰਵਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜੀ।
ਸਰ, ਕਈ ਵਾਰੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਤੋਂ ਸੁੱਖ ਸਹੂਲਤਾਂ ਆਉਂਦੀਆਂ ਨੇ ਗਰੀਬ ਲੋਕਾਂ ਵਾਸਤੇ, ਮਿਡਲ ਕਲਾਸ ਲੋਕਾਂ ਵਾਸਤੇ, ਸੋ ਉਹ ਗਰੀਬ ਆਦਮੀ ਕੋਲ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਆਪਾਂ ਪ੍ਰਣ ਕੀਤਾ ਕਿ ਕਿਸੇ ਦਾ ਹੱਕ ਜਿਹੜਾ ਦੂਜੇ ਨੂੰ ਨਾ ਦਿੱਤਾ ਜਾਵੇ, ਜਿਹਦਾ ਹੱਕ ਬਣਦਾ ਉਹਨੂੰ ਹੀ ਦਿੱਤਾ ਜਾਵੇ। ਗਰੀਬ ਲੋਕਾਂ ਦੇ ਵਿੱਚ ਹੀ ਜੋ ਉਹਨਾਂ ਦੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾਣ ਅਤੇ ਸਾਰਿਆਂ ਅੱਗੇ ਬੇਨਤੀ ਕਰਾਂਗੇ ਕਿ ਕੋਈ ਵੀ ਨਜਾਇਜ਼ ਸਹੂਲਤ ਲੈਣ ਦੀ ਕੋਸ਼ਿਸ਼ ਨਾ ਕਰੇ ਅਤੇ ਉਹ ਗਰੀਬਾਂ ਦੀਆਂ ਸਹੂਲਤਾਂ ਗਰੀਬਾਂ ਨੂੰ ਹੀ ਦਿੱਤੀਆਂ ਜਾਣ।
ਤੁਹਾਨੂੰ ਕੀ ਲੱਗਦਾ ਹੁਣ ਪਿੰਡ ਦੇ ਵਿੱਚ ਕਿਹੜਾ ਜਿਹੜਾ ਮੇਜਰ ਕੰਮ ਹੋਣ ਵਾਲਾ ਵਾ, ਜਿਹੜਾ ਉਹ ਜ਼ਰੂਰੀ ਲੋੜੀਂਦਾ ਨੇ, ਕੀ ਡਿਮਾਂਡ ਕਰਦੇ ਹੋ?
ਸਾਡੇ ਸਭ ਤੋਂ ਬਹੁਤ ਜ਼ਰੂਰੀ ਜਿਹੜੀ ਆ ਉਹ ਨਸ਼ਿਆਂ ਵੱਲ ਲੋਕ ਤੁਰੇ ਨੇ, ਉਹਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਨਸ਼ੇ ਜਿਹੜੇ ਆ ਉਹ ਬੰਦ ਕਰਨ। ਖੇਡਾਂ ਦੇ ਵੱਲ ਜਿਹੜਾ ਵਾ ਉਤਸ਼ਾਹਿਤ ਕਰਾਂਗੇ ਅਤੇ ਹਰ ਬੱਚਿਆਂ ਨੂੰ ਕਰਾਂਗੇ ਕਿ ਕੋਈ ਵੀ ਬੱਚਾ ਜਿਹੜਾ ਉਹ ਪੜ੍ਹਾਈ ਖੁਣੋਂ ਨਾ ਰਹਿ ਜੇ ਅਤੇ ਉਹ ਪੜ੍ਹਾਈ ਜ਼ਰੂਰ ਉੱਥੇ ਜਿਹੜਾ ਉਹ ਕਰੇ ਅਤੇ ਸਫਾਈ ਦਾ ਜਿਹੜਾ ਕੰਮ ਜਿਹੜਾ ਧਿਆਨ ਰੱਖਿਆ ਜਾਵੇਗਾ।
ਸਰ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੋਣ ਦੇ ਨਾਤੇ ਔਰ ਪਿੰਡ ਦੀ ਜ਼ਿੰਮੇਵਾਰੀ ਵੀ ਹੁਣ ਮਿਲ ਚੁੱਕੀ ਆ, ਪਹਿਲਾਂ ਵੀ ਪ੍ਰਧਾਨਗੀ ਦੇ ਤੌਰ ਤੇ ਕੰਮ ਕਰ ਚੁੱਕੇ ਹੋ, ਸੋ ਉਹ ਵੱਖ-ਵੱਖ ਸੁਸਾਇਟੀਆਂ ਜਾਂ ਮਹਿਕਮੇ 'ਚ, ਸੋ ਕਿਵੇਂ ਪੰਜਾਬ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋ?
ਅੱਜ ਜੋ ਪੰਜਾਬ ਸਰਕਾਰ ਨੇ, ਆਮ ਪਾਰਟੀ ਨੇ ਕੀਤਾ, ਬਹੁਤ ਹੀ ਡਿਵੈਲਪਮੈਂਟ ਜਿਹੜੀ ਆ ਉਹ ਪੰਜਾਬ ਦੇ ਵਿੱਚ ਕਰਵਾਈ ਆ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ, ਜਿਵੇਂ ਇਸਤਰੀਆਂ ਨੂੰ ਮੁਫਤ ਜਿਹੜਾ ਸਫ਼ਰ ਦਿੱਤਾ, ਹਰ ਵਰਗ ਨੂੰ ਕਿਸੇ ਨਾਲ ਕੋਈ ਵਿਤਕਰਾ ਨਹੀਂ, 600 ਯੂਨਿਟ ਜਿਹੜਾ ਬਿਜਲੀ ਦਾ ਉਹ ਮਾਫ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਨੇ ਇਹ ਬਿਆਨ ਦਿੱਤਾ ਕਿ ਆਪਾਂ ਜਿਹੜਾ ਆਉਣ ਵਾਲਾ ਸੈਸ਼ਨ ਉਹਦੇ ਵਿੱਚ ਜਿਹੜੀਆਂ ਇਸਤਰੀਆਂ ਨੂੰ 1100 ਰੁਪਈਆ ਜਿਹੜਾ ਉਹ ਦਿੱਤਾ ਜਾਊਗਾ।
ਤੇ ਬਹੁਤ ਸਾਰੇ ਬੱਚਿਆਂ ਨੂੰ ਜੋ ਨੌਕਰੀਆਂ ਮਿਲੀਆਂ ਨੇ, ਕਿਸੇ ਕੋਲ ਕੋਈ ਵੀ ਜਿਹੜੀ ਆ ਉਹ ਵੱਢੀ ਨਹੀਂ ਮਿਲੀ। ਮੈਰਿਟ ਦੇ ਆਧਾਰ ਦੇ ਉੱਤੇ ਨੌਕਰੀਆਂ ਮਿਲੀਆਂ ਨੇ, ਕਿਸੇ ਕੋਲ ਕੋਈ ਪੈਸਾ ਨਹੀਂ ਲਿਆ। ਜੋ ਇਹ ਸਰਕਾਰ ਨੇ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਰਿਪੀਟ ਜ਼ਰੂਰ ਹੋਵੇਗੀ। ਸਾਡੇ ਇਸ ਹਲਕੇ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਡੇ MLA ਬਣੇ ਨੇ। ਉਹ ਵੀ ਸਾਡਾ ਬਹੁਤ ਸਾਰੇ ਦਿਨ ਰਾਤ ਦੇ ਅਣਥੱਕ ਮਿਹਨਤ ਕਰਕੇ ਉਹ ਬਣੇ ਨੇ ਔਰ ਸਾਡੇ ਨਾਲ ਉਹਨਾਂ ਦਾ ਪੂਰਾ ਸਹਿਯੋਗ ਆ। ਸਾਨੂੰ ਸਾਰਿਆਂ ਨੂੰ ਇਹ ਸੇਧ ਦਿੰਦੇ ਨੇ ਕਿ ਵੱਧ ਤੋਂ ਵੱਧ ਜਿਹੜਾ ਉਹ ਕੰਮ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਕੀਤੀ ਜਾਵੇ, ਤਾਂ ਕਿ ਆਮ ਆਦਮੀ ਪਾਰਟੀ ਇੱਕ ਵਾਰੀ ਦੁਬਾਰਾ ਫਿਰ ਜਿਹੜੀ ਰਿਪੀਟ ਹੋਵੇਗੀ।
ਸਰ, ਪਿੰਡ ਵਾਲਿਆਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਸਾਰੇ ਲੋਕਾਂ ਦਾ ਬਹੁਤ ਧੰਨਵਾਦ, ਇੱਕ ਵਾਰ ਦੁਬਾਰਾ ਫਿਰ ਧੰਨਵਾਦ ਕਰਦਾ ਔਰ ਸਾਰੇ ਨਗਰ ਨੂੰ ਮੈਂ ਇਹ ਵਿਸ਼ਵਾਸ ਦਿਵਾਉਂਦਾ ਔਰ ਉਹਨਾਂ ਤੋਂ ਆਸ ਵੀ ਰੱਖਦਾ ਕਿ ਜੋ ਵੀ ਡਿਵੈਲਪਮੈਂਟ ਦੇ ਕੰਮ ਨੇ, ਕਿਸੇ ਵਿੱਚ ਕੋਈ ਵਿਘਨ ਨਾ ਆਵੇ, ਮੇਰਾ ਤਹਿ ਦਿਲੋਂ, ਸੱਚੇ ਦਿਲੋਂ ਮੇਰਾ ਸਾਥ ਦਿੱਤਾ ਜਾਵੇ ਤਾਂ ਕਿ ਕੋਈ ਵੀ ਕੰਮ ਜਿਹੜਾ ਵਾ ਉਹ ਡਿਵੈਲਪਮੈਂਟ ਦਾ ਨਾ ਰਹਿ ਸਕੇ। ਸੋ ਮੈਂ ਗੌਰਮੈਂਟ ਕੋਲੋਂ ਵੀ ਇਹ ਬੇਨਤੀ ਕਰਕੇ ਪ੍ਰੋਜੈਕਟ ਜਿਹੜੇ ਉਹ ਪਿੰਡ ਵਿੱਚ ਲਿਆਵਾਂਗਾ। ਪਿੰਡ ਦੇ ਵਿੱਚ ਸਾਰੇ ਸਾਥੀਆਂ ਦਾ ਮੈਨੂੰ ਵਿਸ਼ਵਾਸ ਹੈ ਕਿ ਮੈਨੂੰ ਮੇਰਾ ਜਿਹੜਾ ਸਾਥ ਦੇਣਗੇ। ਇਸੇ ਵਿਸ਼ਵਾਸ ਦੇ ਨਾਲ ਹੀ ਮੈਂ ਪਿੰਡ ਦਾ ਜਿਹੜਾ ਉਹ ਕੰਮ ਕਰਵਾਵਾਂਗਾ।